चौक में दुकान है जी, पान वाली दुकान है। आए थे हमारे पास, धमकी दे गए हैं कि अगर दोबारा दुकान खोली तो जिंदा अंदर करके जिंदा जला दूंगा।
ਇਹ ਕੋਲਡ ਡਰਿੰਕ ਦੀ ਦੁਕਾਨ ਹੈ। ਮੈਂ ਬਾਬਿਆਂ ਨੂੰ, ਮੈਂ ਕੋਈ ਗੱਲ ਨਹੀਂ ਹੋਈ, ਬਾਬੇ ਆਏ ਨੇ, ਡਾਂਗਾ ਫੜੀਆਂ, ਕਿਰਪਾਨਾਂ ਫੜੀਆਂ ਨੰਗੀਆਂ, ਆ ਕੇ ਇਹਨਾਂ ਨੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ। ਇਹਨਾਂ ਨੂੰ ਕੁਛ ਨਹੀਂ ਕਹਿੰਦੇ, ਦੁਕਾਨਾਂ ਬੰਦ ਕਰ ਦਿਓ, ਇੱਥੇ ਦੁਕਾਨਾਂ ਨਹੀਂ ਖੋਲ੍ਹਣੀਆਂ। ਕੋਲਡ ਡਰਿੰਕਾਂ ਕੱਢ ਕੇ, ਮੈਂ ਕਿਹਾ ਬਾਬਾ ਜੀ ਇਹ ਗਰਮ ਹੈ, ਇਹਨਾਂ ਦਾ ਕੀ ਫਾਇਦਾ? ਉਹ ਕਹਿੰਦੇ ਚੁੱਕੋ ਚੁੱਕੋ ਜੋ ਲੱਭਦਾ। ਲੁੱਟ ਖੋਹ ਵਾਲਾ ਮਸਲਾ ਬਣਿਆ ਹੋਇਆ।
ਤੇ ਭਾਜੀ 15-20 ਨਿਹੰਗ ਆਏ ਆ, ਇਹਨਾਂ ਨੇ ਸਾਨੂੰ ਆ ਕੇ ਪਹਿਲਾਂ ਡਾਂਗਾ ਮਾਰਨੀ, ਕਿਰਪਾਨਾਂ ਮਾਰਨੀ ਸ਼ੁਰੂ ਕੀਤੀਆਂ। ਅਸੀਂ ਡਰ ਕੇ ਭੱਜ ਗਏ ਆ। ਸਾਡਾ ਦੁਕਾਨ ਤੇ ਗੱਲੇ 'ਚ ਪੈਸੇ ਪਏ ਸੀ, ਉਹ ਸਾਰੇ ਪੈਸੇ ਵੀ ਚੁੱਕ ਕੇ ਲੈ ਗਏ ਆ ਤੇ ਸਾਨੂੰ ਬੰਦਿਆਂ ਨੂੰ ਵੀ ਮਾਰਿਆ ਵਾ, ਬੰਦੇ ਭੱਜ ਗਏ, ਸਭ ਕੁਝ ਭੱਜ।
ਕਿੰਨੇ ਕਿੰਨੇ ਬੰਦੇ?
15 ਤੋਂ 16 ਨਿਹੰਗ ਸੀ, ਜਿਨ੍ਹਾਂ ਕੋਲ ਸ਼ਸਤਰ ਸਾਰੇ ਇਹਨਾਂ ਕੋਲ ਜਿਹੜੇ ਹੁੰਦੇ ਸਾਰੇ ਨਾਲ ਹੀ।
ਕੋਈ CCTV ਵਗੈਰਾ ਸਾਹਮਣੇ ਆਈ ਕੋਈ ਹੈਗੀ?
CCTV ਪਿੱਛੇ ਕੈਮਰੇ 'ਚ ਲੱਗੇ, ਸਭ ਕੁਝ ਆਇਆ ਵਾ।
ਤੁਹਾਡੀ ਦੁਕਾਨ ਤੇ ਕੈਮਰੇ ਜਿਹੜੇ ਤੁਸੀਂ ਕਹਿੰਦੇ ਪਏ ਕਿ ਪੈਸੇ ਲੁੱਟ ਕੇ ਲੈ ਕੇ ਗਏ,
ਸਾਡੀ ਦੁਕਾਨ ਤੇ ਕੈਮਰੇ ਪੈਸੇ ਉਹ ਭਾਈ ਗੱਲਾ ਬਾਹਰ ਪਿਆ, ਗੱਲਾ ਗੱਲਾ ਸਮੇਤ ਹੀ ਲੈ ਗਏ ਆ।
ਕੁਛ ਨਿਹੰਗ ਸਿੰਘ ਜਥੇਬੰਦੀਆਂ 10 ਤੋਂ 15 ਜਣੇ ਆ ਕੇ ਨੰਗੀਆਂ ਤਲਵਾਰਾਂ ਲੈ ਕੇ ਇੱਥੇ ਆਣ ਕੇ ਗੁੰਡਾਗਰਦੀ ਕੀਤੀ। ਸਾਨੂੰ ਕੁਛ ਮਾਮਲੇ ਦਾ ਵੀ ਨਹੀਂ ਪਤਾ। ਮੈਂ ਆਪਣੀ ਸ਼ੋਪ ਤੇ ਬੈਠਾ, ਮੇਰਾ ਸਲੂਨ ਸੀ ਤੇ ਮੇਰੇ ਵਰਕਰ ਕੰਮ ਕਰ ਰਹੇ ਸੀ ਤੇ ਮੇਰੇ ਵਰਕਰਾਂ ਦੇ ਉੱਤੇ ਵੀ ਜਾਨਲੇਵਾ ਹਮਲਾ ਕੀਤਾ ਤੇ ਦੂਜਾ ਕਿ ਮੈਨੂੰ ਡਰਾਇਆ ਧਮਕਾਇਆ ਕਿ ਅੱਜ ਜੇ ਤੁਸੀਂ ਦੁਕਾਨਾਂ ਖੋਲ੍ਹੀਆਂ ਦੁਬਾਰਾ ਤੇ ਤੁਹਾਡੀਆਂ ਦੁਕਾਨਾਂ ਨੂੰ ਅੱਗ ਲਾ ਦਾਂਗੇ। ਉਹਨਾਂ ਕੋਲ ਕਿਰਪਾਨਾਂ ਸੀ, ਅਸਲਾ ਸੀ ਤੇ ਡਾਂਗਾ ਔਰ ਸੋਟੇ। ਇੱਥੇ ਕਿਸੇ ਵੀ ਸਿੱਖ ਦੁਕਾਨਦਾਰ ਨੂੰ ਉਹਨਾਂ ਨੇ ਕੋਈ ਟਾਰਗੇਟ ਨਹੀਂ ਬਣਾਇਆ। ਜਿੰਨੇ ਵੀ ਦੁਕਾਨਦਾਰ ਵਾਲਮੀਕੀ ਮੰਦਿਰ ਦੇ ਆਲੇ ਦੁਆਲੇ ਆ, ਹਿੰਦੂ ਪਰਿਵਾਰ ਨਾਲ ਰਿਲੇਟਿਵ ਆ, ਤੇ ਉਹਨਾਂ ਨੂੰ ਟਾਰਗੇਟ ਬਣਾਇਆ ਗਿਆ। ਤੇ ਮੈਨੂੰ ਲੱਗਦਾ ਕਿ ਸਰਕਾਰ ਦੀ ਨਿਕੰਮੀ ਕਾਰਗੁਜ਼ਾਰੀ ਆ, ਇਸ ਕਰਕੇ ਕਿ ਹਿੰਦੂ ਤੇ ਸਿੱਖ ਦੀ ਲੜਾਈ ਪਾਉਣ ਵਾਸਤੇ ਇਹ ਕੁਛ ਸ਼ੜਯੰਤਰ ਰਚਿਆ ਗਿਆ ਵਾ ਇੱਥੇ।
ਤੁਹਾਡੀ ਕਾਹਦੀ ਦੁਕਾਨ ਸੀ ਜੀ? ਕੀ
ਮੇਰਾ ਹੇਅਰ ਸਲੂਨ ਸੀ। ਮੈਂ ਆਪਣੇ ਵਰਕਰਾਂ ਨਾਲ ਅੰਦਰ ਕੰਮ ਕਰਾ ਰਿਹਾ ਸੀ ਤੇ ਮੇਰੇ ਵਰਕਰਾਂ ਦੇ ਉੱਤੇ ਵੀ ਉਹਨਾਂ ਨੇ ਅਟੈਕ ਕੀਤਾ, ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਤੇ ਮੇਰੇ ਵਰਕਰ ਤੇ ਸੱਟ ਲੱਗੀ ਆ, ਜਿਹੜਾ ਕਿ ਇੱਕ ਰਾਈਟ ਹੈਂਡ ਉਹ ਡੈਮੇਜ ਹੋ ਗਿਆ ਕਾਫੀ।
ਕੋਈ CCTV ਵਗੈਰਾ ਸਾਹਮਣੇ ਆਈ ਹੈ?
ਹਾਂਜੀ, CCTV footage ਹੈਗੀ ਆ।
ਹੁਣ ਕੀ ਮੰਗ ਕੀ ਕਰਦੇ ਹੋ ਜੀ?
ਮੰਗ ਅਸੀਂ ਕਰਦੇ ਆ ਕਿ ਅਸੀਂ ਸੁਰੱਖਿਅਤ ਨਹੀਂ ਆ ਇੱਥੇ ਇਸ ਦੁਕਾਨਾਂ ਤੇ। ਅੱਜ ਜੇ ਅਸੀਂ ਪ੍ਰਸ਼ਾਸਨ ਨੂੰ ਕੰਪਲੇਂਟ ਵੀ ਕਰਦੇ, ਮੈਂ ਸਿੱਧੇ ਲਫ਼ਜ਼ਾਂ ਤੇ ਕਹਿੰਦਾ ਵਾਂ, ਪ੍ਰਸ਼ਾਸਨ ਨੂੰ ਜੇ ਅੱਜ ਕੰਪਲੇਂਟ ਵੀ ਕਰਦੇ ਆ, ਪ੍ਰਸ਼ਾਸਨ ਨੇ ਵੀ ਗੋਂਗਲੂਆਂ ਤੋਂ ਮਿੱਟੀ ਝਾੜਨੀ ਆ ਤੇ ਆਉਣ ਵਾਲੇ ਸਮੇਂ ਤੇ ਉਹ ਕਦੋਂ ਵੀ ਸਾਡੇ ਦੁਕਾਨਦਾਰਾਂ ਭਰਾਵਾਂ ਦੇ ਉੱਤੇ ਕਦੇ ਵੀ ਹਮਲਾ ਕਰ ਸਕਦੇ। ਇਹ ਲੜਾਈ ਹੁਣ ਹਿੰਦੂ ਸਿੱਖ ਵਾਲੀ ਹੋ ਗਈ ਆ, ਕਿਉਂਕਿ ਉਹ ਨਿਹੰਗ ਸਿੰਘ ਜਥੇਬੰਦੀਆਂ ਨੇ ਅਟੈਕ ਹੀ ਹਿੰਦੂ ਦੁਕਾਨਦਾਰਾਂ ਦੇ ਉੱਤੇ ਕੀਤਾ ਵਾ। ਇਹ ਉਹੀ 84 ਦਾ ਦੌਰ ਦੁਬਾਰਾ ਲੈਣਾ ਚਾਹੁੰਦੇ ਆ, ਜੋ ਪਹਿਲਾਂ ਹੋ ਚੁੱਕਿਆ ਵਾ ਉਹ ਫੇਰ ਦੁਹਰਾਉਣਾ ਚਾਹੁੰਦੇ ਆ।
ਅਗਰ ਤੁਹਾਡਾ ਮਸਲਾ ਨਾ ਹੋਇਆ ਤਾਂ ਕੀ ਜਿੱਤੇ?
ਜੇ ਕੱਲ੍ਹ ਤੱਕ ਇਹਨਾਂ ਲੋਕਾਂ ਦੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਨਾ ਕੀਤੀ ਗਈ ਤੇ ਅਸੀਂ ਘਿਓ ਮੰਡੀ ਚੌਂਕ ਦੇ ਉੱਤੇ ਚੱਕਾ ਜਾਮ ਕਰਾਂਗੇ। ਅਸੀਂ ਕੱਲ ਪ੍ਰਸ਼ਾਸਨ ਨੂੰ, ਉੱਚ ਅਧਿਕਾਰੀ ਕਮਿਸ਼ਨਰ ਸਾਹਿਬ ਨੂੰ ਵੀ ਮੰਗ ਪੱਤਰ ਦੇਣ ਜਾ ਰਹੇ ਹਾਂ ਆਪਣੀ ਮੰਦਰ ਕਮੇਟੀ ਵੱਲੋਂ, ਕਿ ਮੰਦਰ ਕਮੇਟੀ ਵੱਲੋਂ ਮੰਗ ਪੱਤਰ ਕਿ ਸਾਡੇ ਦੁਕਾਨਦਾਰ ਸੁਰੱਖਿਅਤ ਨਹੀਂ ਹੈਗੇ ਤੇ ਕੱਲ ਨੂੰ ਜੇ ਇਹਨਾਂ ਦੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਜਾਂ ਅਰੈਸਟ ਨਹੀਂ ਪਈ ਤਾਂ ਅਸੀਂ ਵੱਡਾ ਸੰਘਰਸ਼ ਕਰਾਂਗੇ ਔਰ ਪੂਰੇ ਸਮਾਜ ਨੂੰ ਲੈ ਕੇ ਕਰਾਂਗੇ।
ਇਹ ਹੁਣ ਇਤਲਾਹ ਮਿਲੀ ਸੀ ਜੀ, ਇੱਥੇ ਘਿਓ ਮੰਡੀ ਚੌਂਕ ਚ ਆਏ ਆ ਕੋਈ ਇਹ ਨਿਹੰਗ ਟਾਈਪ ਬੰਦੇ ਸੀਗੇ, ਉਹਨਾਂ ਨੇ ਆ ਕੇ ਇੱਥੇ ਖੜਬੱਸੀ ਕੀਤੀ ਹੈ, ਕੋਈ ਤੋੜ ਭੰਨ ਕਰਨ ਦੀ ਕੋਸ਼ਿਸ਼ ਕੀਤੀ ਹੈ। ਇਹ ਹੁਣ ਇੱਥੇ ਆ ਗਏ, ਬਾਕੀ ਇਹਨਾਂ ਦੇ ਬਿਆਨ ਕਲਮਬੱਧ ਕੀਤੇ ਜਾ ਰਹੇ ਆ, ਬਿਆਨ ਲਿਖ ਕੇ ਜਿਹੜੀ ਕਰ
ਸਰ, ਪਿੱਛੇ ਵੀ ਵੇਖਿਆ ਹੋਰ ਵੀ ਇੱਥੇ ਪਾਨਾਂ ਵਾਲੀ ਦੁਕਾਨਾਂ ਤੇ ਵੀ ਸਾੜਿਆ ਸੁੜਿਆ ਗਿਆ ਪਿੱਛੇ ਦਰਬਾਰ ਸਾਹਿਬ ਦੇ ਕੋਲ।
ਉਹ ਵੀ ਦੇਖਦੇ ਆ ਜੀ, ਉਹ ਵੀ ਦੇਖਦੇ ਆ ਸਾਰਾ। ਹਾਂਜੀ, ਸਖਤ ਤੋਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ, ਸਖਤ ਤੋਂ ਸਖਤ।
ਸਰ, ਜਿਹੜੇ ਵੀ ਦੋਸ਼ੀ ਹੋਣਗੇ, ਨਿਹੰਗ ਸਿੰਘ ਕਾਰਵਾਈ ਕੀਤੀ?
ਹਾਂ, ਮੁਕੱਦਮੇ ਦਰਜ ਕੀਤੇ ਜਾ ਰਹੇ ਆ।
ਓਕੇ।